ਜਿੱਥੇ ਜੌਬ ਬੰਦਾ ਕਰਦਾ ਉਹਨੂੰ ਆਪਣੇ ਕੁਲੀਕ ਦਾ ਪਤਾ ਹੁੰਦਾ ਵੀ ਇਹਦਾ ਜ਼ਮੀਰ ਕਿੰਨੇ ਕੁ ਦਾ ਏ, ਕਿੰਨੇ ਕੁ ਥਾਂ ਤੇ ਜਾ ਕੇ ਵਿਕ ਜਾਏਗਾ। ਮੋਤੀ ਰਾਮ ਨੂੰ ਪਤਾ ਸੀ ਮਾਂ ਉਹ ਤੇ ਪੈਸਾ ਵੇਖ ਕੇ ਮਰਨ ਤੱਕ ਜਾਂਦੇ ਨੇ ਤੇ ਉਹਨਾਂ ਨੇ ਸੋਨਾ ਵੇਖ ਕੇ ਦੁੱਧ ਪਿਆਲਣ ਦੀ ਗੱਲ ਛੱਡ, ਮਾਂ ਉਹ ਤੇ ਪ੍ਰਸ਼ਾਦਾ ਛਕਾਉਣ ਦੀ ਵੀ ਇਜਾਜ਼ਤ ਦੇ ਸਕਦੇ ਨੇ। ਮਾਂ ਨੇ ਦੁੱਧ ਗਰਮ ਕੀਤਾ ਗੁਰਮੁਖੋ, ਇਹ ਧਨ ਲੈ ਕੇ ਖੀਸੇ ਵਿੱਚ ਪਾ ਕੇ ਤੇ ਫਿਰ ਉਧਰ ਨੂੰ ਤੁਰਿਆ। ਇੱਧਰ ਰਾਤ ਹੋਈ ਸੀ, ਜਦੋਂ ਗਿਆ ਜੇਲ੍ਹ ਸੁਪਰਡੈਂਟ ਤੇ ਚਲਾ ਗਿਆ ਸੀ, ਜੇਲ੍ਹ ਅਧਿਕਾਰੀ ਜਿਹੜਾ ਸੀ, ਅੱਗੋਂ ਜਿਹੜਾ ਉਹਦੇ ਅੱਗੇ ਸਿਪਾਹੀ ਸੀ, ਉਹਨੇ ਜਦੋਂ ਵੇਖਿਆ ਉਹਨੂੰ ਪੁੱਛਦਾ, ਕਹਿਣ ਲੱਗਾ ਮੋਤੀ ਰਾਮ ਮੈਂ ਇਸ ਵੇਲੇ ਕਿੱਧਰ ਹੋਏ? ਤੇ ਮੋਤੀ ਰਾਮ ਜੀ ਕਹਿਣ ਲੱਗੇ ਜੀ ਮੈਂ ਜਿਹੜੇ ਤਿੰਨ ਨਵੇਂ ਕੈਦੀ ਆਏ ਨੇ ਨਾ, ਮੈਂ ਉਹਨਾਂ ਦੇ ਲਈ ਦੁੱਧ ਲੈ ਕੇ ਆਇਆ। ਉਹ ਅੱਗੋਂ ਬੜਾ ਤਲਖੀ 'ਚ ਬੋਲਦਾ, ਕਹਿੰਦਾ ਤੇਰੇ ਕੀ ਲੱਗਦੇ ਆ ਓਏ, ਹਕੂਮਤ ਦੇ ਬਾਗੀ ਹੋਣ, ਹਕੂਮਤ ਨੇ ਸਾਨੂੰ ਉਹਨਾਂ ਨੂੰ ਤਸੀਹੇ ਦੇਣ ਦਾ ਜ਼ਿਕਰ ਕੀਤਾ ਹੋਵੇ, ਤੂੰ ਉਹਨਾਂ ਲਈ ਦੁੱਧ ਲੈ ਕੇ ਆਇਆ, ਤੇਰੇ ਕੀ ਲੱਗਦੇ ਨੇ? ਉਹ ਕਹਿੰਦਾ ਜੀ ਮੇਰੇ ਲੱਗਦੇ ਤੇ ਕੁਛ ਨਹੀਂ, ਪਰ ਮੈਂ ਇਨਸਾਨੀਅਤ ਦੇ ਤੌਰ ਤੇ, ਆ ਯਾਦ ਰੱਖਿਓ ਗੁਰਮੁਖੋ, ਜਦੋਂ ਸਾਡੇ ਅੰਦਰੋਂ ਇਨਸਾਨੀਅਤ ਮਰ ਗਈ ਨਾ, ਉਹ ਕੋਈ ਵੀ ਹੋਵੇ, ਕਿਸੇ ਵੀ ਕਮਿਊਨਿਟੀ ਦਾ ਬੰਦਾ ਕਿਉਂ ਨਾ ਹੋਵੇ, ਉਹਦਾ ਖਾਣਾ, ਉਹਦਾ ਪੀਣਾ, ਉਹਦਾ ਰਹਿਣਾ ਸਭ ਹਰਾਮ ਹੈ, ਬਾਣੀ ਕਹਿੰਦੀ ਹੈ। ਬਸ ਇਨਸਾਨੀਅਤ ਨੂੰ ਜਿਉਂਦਾ ਰੱਖਿਓ ਗੁਰਮੁਖੋ। ਜਦੋਂ ਉਹਨੇ ਇੰਨੇ ਸ਼ਬਦ ਆਖੇ ਨਾ, ਉਹ ਅੱਗੋਂ ਅਜੇ ਕੁਝ ਹੋਰ ਬੋਲਦਾ, ਇਸ ਮੋਤੀ ਰਾਮ ਨੇ ਖੀਸੇ ਚੋਂ ਕੁਝ ਧਨ ਕੱਢ ਕੇ ਉਹਦੀ ਤਲੀ ਤੇ ਰੱਖ ਦਿੱਤਾ। ਉਹ ਖਾਮੋਸ਼ ਹੋ ਗਿਆ, ਕਹਿੰਦਾ ਠੀਕ ਹੈ, ਚੜ੍ਹਦਾ ਅੱਗੇ ਕਮੰਦ ਪਾ ਕੇ ਉੱਪਰ ਚੜ੍ਹ ਜਾਈਂ ਤੇ ਜੋ ਤੂੰ ਸੇਵਾ ਕਰਨੀ ਕਰ ਸਕਦਾ। ਫਿਰ ਮੋਤੀ ਰਾਮ ਗੁਰਮੁਖੋ ਦੁੱਧ ਲੈ ਕੇ ਮਾਤਾ ਜੀ ਕੋਲ, ਲਾਲਾਂ ਕੋਲ ਪਹੁੰਚਦਾ ਹੈ। ਇੱਥੇ ਮੈਂ ਇੱਕ ਬੇਨਤੀ ਹੋਰ ਕਰਾਂ ਗੁਰਮੁਖੋ, ਜਿਸ ਵੇਲੇ ਗਿਆ ਨਾ, ਮਾਤਾ ਜੀ ਦੇ ਚਰਨਾਂ 'ਚ ਸਿਰ ਰੱਖਿਆ ਤੇ ਮਾਤਾ ਜੀ ਕਹਿਣ ਲੱਗੇ ਵੀ ਪੁੱਤਰ ਤੂੰ ਇਹ ਮੁਸੀਬਤ ਕਿਉਂ ਸਹੇੜ ਲਈ, ਸਾਡੇ ਨਾਲ ਤੇ ਜੋ ਕੁਝ ਵਾਪਰਨਾ ਸਾਨੂੰ ਦਿਸਦਾ ਹੈ। ਪੁੱਤਰ ਇਹਨਾਂ ਨੇ ਤੇਰੇ ਨਾਲ ਵੀ ਮਾੜੀ ਕਰਨੀ ਹੈ, ਤੇਰੇ ਨਾਲ ਵੀ ਘੱਟ ਨਹੀਂ ਗੁਜ਼ਾਰਨਗੇ, ਤੂੰ ਕਿਉਂ ਇੰਨਾ ਜੋਖਮ ਇੰਨਾ ਕਰਕੇ ਆਇਆ? ਉਹ ਕਹਿੰਦਾ ਮਾਸਮਾ, ਕਿਉਂਕਿ ਜਦੋਂ ਇਨਸਾਨੀਅਤ ਅੰਦਰੋਂ ਜਨਮ ਲੈਂਦੀ ਹੈ ਨਾ ਗੁਰਮੁਖੋ, ਫਿਰ ਘਾਟੇ ਨੁਕਸਾਨ ਉਹ ਇਸ ਪਾਸੇ ਨੂੰ ਬੰਦਾ ਨਹੀਂ ਤੁਰਦਾ। ਯਾਦ ਰੱਖਿਓ, ਜਦੋਂ ਲੋਭ ਦਾ ਕੁੱਤਾ ਵੀ ਬੰਦੇ ਅੰਦਰੋਂ ਭੌਂਕਦਾ ਨਾ, ਤੇ ਉਹ ਵੀ ਫਿਰ ਇਸ ਪਾਸੇ ਨੂੰ ਦੇਖਦਾ ਵੀ ਕੱਲ੍ਹ ਨੂੰ ਮੇਰੇ ਨਾਲ ਕੀ ਬਣੇਗਾ। ਖੇਡ ਦੋਨ ਇੱਕ ਨੂੰ ਸਮਾਜ ਚੰਗਿਆਂ ਕਰਕੇ ਚੇਤੇ ਕਰਦਾ, ਐਵੇਂ ਥੋੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਜ ਸਵੇਰੇ ਵੀ ਆਖ ਰਹੇ ਸਨ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗੇ ਤੇ ਮਾੜੇ ਗੁਣਾਂ ਕਰਮਾਂ ਕਰਕੇ ਹੀ ਸਾਡੀ ਵਿਚਾਰ ਹੈ ਗੁਰਮੁਖੋ। ਜੇ ਚੰਗਾ ਕਰਾਂਗੇ ਸਮਾਜ ਤੇ ਧਰਮੀ ਸਦਵਾਵਾਂਗੇ, ਤੇ ਜੇ ਮਾੜਾ ਕਰਾਂਗੇ ਤੇ ਫਿਰ ਲੋਕ ਲਾਹਣਤਾਂ, ਫਿਟਕਾਰਾਂ ਤੇ ਬਦਕਾਰੀਆਂ ਦੇਣਗੇ। ਇਹ ਜਦੋਂ ਮਹਾਰਾਜ ਮਾਤਾ ਜੀ ਦੇ ਚਰਨਾਂ 'ਚ ਬੈਠਾ ਗੁਰਮੁਖੋ ਸੇਵਾ ਕੀਤੀ, ਇਹ ਸੇਵਾ ਖਿਦਮਤ ਕਰਕੇ ਵਾਪਸ ਆ ਜਾਂਦਾ। ਇੱਥੇ ਫਿਰ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਤੇ ਲਿਖਿਆ ਮਿਲਦਾ ਹੈ ਗੁਰਮੁਖੋ ਕਿ ਇਹ ਜਿਹੜਾ ਬੁਰਜ ਹੈ, ਅੱਠ ਬੁਰਜ ਸਨ ਇਸ ਸਰਹੰਦ ਦੇ। ਸਰਹੰਦ ਇਹ ਇਹ ਜਿਹੜਾ ਸਰਹੰਦ ਦਾ ਮੇਨ ਬੁਰਜ, ਨੂੰ ਠੰਡਾ ਬੁਰਜ ਇਸ ਕਰਕੇ ਆਖਿਆ ਜਾਂਦਾ ਸੀ ਕਿਉਂਕਿ ਇਹਦੇ ਨੇੜਿਓਂ ਇੱਕ ਹੰਸਲਾ ਨਦੀ ਨਿਕਲਦੀ ਸੀ, ਜਿਹਦਾ ਪਾਣੀ ਇਸ ਬੁਰਜ ਦੇ ਅੰਦਰ ਆਉਣ ਵਾਲੀ ਹਵਾ ਨੂੰ ਠੰਡਿਆਂ ਕਰਦਾ ਸੀ ਤੇ ਜੇਠ ਹਾੜ ਦੀ ਗਰਮੀ ਦੇ ਵਿੱਚ ਵੀ ਇਹ ਬੁਰਜ ਠੰਡਾ ਹੋਇਆ ਕਰਦਾ ਸੀ। ਭਾਵ ਇੱਥੋਂ ਠੰਡੀ ਵਾ, ਇਸੇ ਕਰਕੇ ਦਿੱਲੀਓਂ ਲਾਹੌਰ ਨੂੰ ਜਾਣ ਵਾਲੇ ਤੇ ਲਾਹੌਰ ਨੂੰ ਦਿੱਲੀਓਂ ਜਾਣ ਵਾਲੇ ਹੁਕਮਰਾਨ ਜਿਹੜੇ ਹੋਇਆ ਕਰਦੇ ਸਨ, ਉਹ ਇੱਥੇ ਰੁਕਿਆ ਕਰਦੇ ਸਨ, ਉਹਨਾਂ ਦੀ ਆਰਾਮਗਾਹ ਸੀ ਇਹ। ਉਸ ਬੁਰਜ ਵਿੱਚ ਜਿਹਦਾ ਜ਼ਿਕਰ ਇਤਿਹਾਸਕ ਪੰਨਿਆਂ ਦੇ ਵਿੱਚ ਮਿਲਦਾ, ਇੱਕ ਸੌ ਚਾਲੀ ਫੁੱਟ ਉੱਚਾ ਬੁਰਜ ਸੀ ਗੁਰਮੁਖੋ। ਇੰਨੀ ਉੱਪਰ ਜਾ ਕੇ ਬਾਬਿਆਂ ਨੂੰ, ਮਾਤਾ ਜੀ ਨੂੰ ਰੱਖਿਆ ਗਿਆ। ਤੇ ਜਿਹੜੀਆਂ ਉਹ ਬੁਰਜ ਦੇ ਉੱਪਰ ਵਾਲੀ ਮੀਨਾਰ ਸੀ ਨਾ, ਜਿਹੜੀਆਂ ਉਹਦੀਆਂ ਥੰਮੀਆਂ ਸਨ, ਹੁਣ ਤੇ ਨਹੀਂ ਉਹ ਸਮਾਂ ਰਿਹਾ, ਨਹੀਂ ਤੇ ਜਦੋਂ ਅਸੀਂ ਛੋਟੇ ਸਾਂ ਅਸੀਂ ਦੇਖਦੇ ਸਨ ਗੁਰੂ ਘਰਾਂ 'ਚ ਪਾਲਕੀਆਂ ਬਣੀਆਂ ਹੁੰਦੀਆਂ ਸੀ ਸੰਗਮਰਮਰ ਦੀਆਂ। ਉਹਨਾਂ ਸੰਗਮਰਮਰ ਦੀਆਂ ਜਿਹੜੀਆਂ ਪਾਲਕੀਆਂ ਦੇ ਪਾਵੇ ਹੁੰਦੇ ਸਨ, ਜਿਹੜੇ ਉਹ ਸਾਈਡ ਤੇ ਹੁੰਦੇ ਸਨ ਪਿੱਲਰ, ਉਹ ਬੜੇ ਛੋਟੇ ਹੁੰਦੇ ਸਨ, ਐਵੇਂ ਦੋ ਜਾਂ ਤਿੰਨ ਇੰਚੀ ਦੇ ਕਰੀਬ ਹੋਇਆ ਕਰਦੇ ਸਨ, ਤਾਂ ਜੋ ਬੈਠਣ ਵਾਲੇ ਨੂੰ ਸੰਗਤ ਨਜ਼ਰ ਆ ਸਕੇ ਤੇ ਸੰਗਤ ਨੂੰ ਮਹਾਰਾਜ ਦੇ ਦੀਦਾਰ ਹੋ ਸਕਣ। ਉਹ ਉਸ ਟਾਈਪ ਦਾ ਉਹ ਸਿਸਟਮ ਬਣਾਇਆ ਗਿਆ ਸੀ ਵੀ ਜਿਹਦੇ ਨਾਲ ਹਵਾ ਦਾ ਡੱਕਾ ਭਾਵ ਰੋਕ ਵੀ ਨਾ ਲੱਗ ਸਕੇ। ਉੱਥੇ ਰੱਖਿਆ ਗਿਆ। ਤੇ ਉੱਥੇ ਇਤਿਹਾਸਕ ਸਰੋਤ ਲਿਖਦੇ ਨੇ ਕਿ ਮਾਤਾ ਜੀ ਕੋਲ ਜਿਹੜਾ ਬਸਤਰ ਵੀ ਸੀ ਨਾ, ਜੇ ਲਾਲਾਂ ਦੇ ਪੈਰਾਂ ਤੇ ਕਰਦੇ ਸਨ ਤੇ ਨੱਕ, ਬੁੱਲ ਤੇ ਮੂੰਹ ਠਰਦਾ ਸੀ, ਤੇ ਜੇ ਮੂੰਹ ਵਾਲੇ ਪਾਸੇ ਕਰਦੇ ਸਨ ਤੇ ਪੈਰ ਜਿਹੜੇ ਨੇ ਉਹ ਠਰਦੇ ਸਨ, ਭਾਵ ਨੀਲੇ ਪੈਂਦੇ ਸਨ। ਇੰਨੀ ਅੱਤ ਦੀ ਸੀਤ, ਇੰਨੀ ਠੰਡ ਦੇ ਵਿੱਚ ਮਾਂ ਆਪਣੇ ਲਾਲਾਂ ਨੂੰ ਨਿੱਘ ਦੇ ਰਹੀ ਹੈ। ਤੇ ਕਾਹਦਾ ਨਿੱਘ ਦੇ ਰਹੀ ਹੈ? ਇਤਿਹਾਸ ਦਾ, ਬਾਣੀ ਦਾ, ਸ਼ਬਦ ਦਾ। ਤਾਂ ਹੀ ਤੇ ਮਹਾਰਾਜ ਬਾਣੀ ਅੰਦਰ ਕਹਿੰਦੇ ਨੇ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾ। ਉਹਨਾਂ ਨੂੰ ਪੋਹ ਨਹੀਂ ਵਿਆਪਦਾ ਜਿਨ੍ਹਾਂ ਦੇ ਕੰਠ, ਜਿਨ੍ਹਾਂ ਦੇ ਹਿਰਦੇ ਵਿੱਚ ਮਾਲਕ ਦੀ ਯਾਦ, ਗੁਰੂ ਕਾ ਸ਼ਬਦ ਵਸ ਜਾਂਦਾ।